ਸਤਿ ਸ਼੍ਰੀ ਅਕਾਲ ਜੀ ਮੇਰੇ ਕਿਸਾਨ ਭਰਾਵੋ, ਕਿਸਾਨ ਵੀਰੋ। ਇਸ ਟਾਈਮ ਖਰਬੂਜੇ ਦੇ ਖੇਤ ਦੇ ਵਿੱਚ ਆਪਾਂ ਖੜੇ ਹੋਏ ਦਾ ਵਿਜ਼ਿਟ ਕਰਨ ਵਾਸਤੇ ਆਏ ਹੋਏ ਆ। ਇੱਥੇ ਕੁਛ ਕੁ ਪ੍ਰੋਬਲਮਾਂ ਕੀ ਆਈਆਂ ਸੀ ਕਿ ਸਾਡਾ ਜਿਹੜਾ ਕਿਸਾਨ ਵੀਰ ਹੈ ਉਹ ਬਹੁਤ ਭੋਲਾ ਹੈ, ਉਹ ਕਿਸੇ ਤੇ ਵੀ ਅੱਖਾਂ ਮੀਚ ਕੇ ਜਿਹੜਾ ਵਿਸ਼ਵਾਸ ਹੈ ਉਹ ਕਰ ਲੈਂਦਾ ਹੈ। ਇੱਥੇ ਇੱਕ ਨਾਂ ਦਾ ਡਾਕਟਰ ਆਇਆ ਔਰ ਉਹਨੇ ਇਹਨੂੰ ਇਹੋ ਜਿਹੀਆਂ ਦਵਾਈਆਂ ਕਰਾਈਆਂ ਜਿਹੜੀਆਂ ਦਾ ਕੋਈ ਮੂੰਹ ਨਹੀਂ, ਕੋਈ ਸਿਰ ਨਹੀਂ, ਕੋਈ ਉਹਦਾ ਨਾਂ ਨਹੀਂ, ਕੋਈ ਉਹਦਾ ਥੇ ਨਹੀਂ, ਸਿਰਫ ਚਿੱਟੇ ਲੀਟਰ। ਤੇ ਇਹਨਾਂ ਨੂੰ 25-2500 ਰੁਪਏ ਦੇ ਸਾਡੇ ਕਿਸਾਨਾਂ ਵੀਰਾਂ ਨੂੰ ਵਧੀਆ ਠੋਕੇ ਉਹਨਾਂ ਨੇ। ਤੇ ਲੇਕਿਨ ਨੁਕਸਾਨ ਕਿੱਥੇ ਹੋਇਆ? ਨੁਕਸਾਨ ਹੋਇਆ ਇਕੱਲੇ ਜ਼ਿਮੀਂਦਾਰ ਦਾ। ਹੁਣ ਸਾਡਾ ਜਿਹੜਾ ਕਿਸਾਨ ਭਰਾ ਉਹ ਤਰਲੋ ਮੱਛੀ ਹੈ, ਫਸਲ ਦਾ ਜਿਹੜਾ ਟਾਈਮ ਹੈ ਬਿਲਕੁਲ ਸਿਰ ਤੇ ਹੈ, ਉਹ ਖਰਚਾ ਵੀ ਇਹਦੇ ਲੱਖਾਂ ਰੁਪਏ ਦਾ ਕਰੀ ਬੈਠਾ ਤੇ ਹੁਣ ਨਮੋਸ਼ੀ ਦੇ ਵੱਲ ਨੂੰ ਜਾ ਰਿਹਾ। ਆਪਾਂ ਬਾਈ ਦੇ ਖੇਤ ਪਹੁੰਚੇ ਹਾਂ ਵੀ ਉਹਨੂੰ ਇਹ ਸਟ੍ਰੈਸ ਵਿੱਚੋਂ ਕੱਢਿਆ ਜਾਵੇ। ਕਰਨਾ ਬਾਬੇ ਨਾਨਕ ਨੇ, ਆਪਾਂ ਪੂਰਾ ਵਾਹ ਲਾ ਦਾਂਗੇ। ਮੈਂ ਤੁਹਾਨੂੰ ਦਿਖਾਉਣਾ ਖੇਤ। ਹੁਣ ਤੁਸੀਂ ਇਸ ਖੇਤ ਦੀ ਗੱਲ ਕਰਦੇ ਹੋ, ਖੇਤ ਦੇ ਵਿੱਚ ਤੁਸੀਂ ਐ ਮੰਨ ਲਓ ਵੀ ਜਿਹੜਾ ਇਹਦਾ ਹਾਲਾਤ ਹੈ ਉਹ ਕਾਫੀ ਜਿਹੜੇ ਉਹ ਮਾੜੇ ਹੋ ਚੁੱਕੇ ਨੇ, ਕਿਉਂਕਿ ਡੁਪਲੀਕੇਟ ਦਵਾਈਆਂ ਵਰਤਣ ਦਾ ਇਹੀ ਨਤੀਜਾ ਹੁੰਦਾ। ਜਦੋਂ ਤੁਸੀਂ ਕਿਸੇ ਬੰਦੇ ਤੇ ਅੱਖਾਂ ਮੀਚ ਕੇ ਵਿਸ਼ਵਾਸ ਕਰਦੇ ਹੋ, ਉੱਥੇ ਤੁਸੀਂ ਜਿਹੜੇ ਠੱਗੀ ਦਾ ਸ਼ਿਕਾਰ ਹੋ ਜਾਂਦੇ ਹੋ। ਇਹ ਹੁਣ ਕੋਈ ਭਲਾ ਮਾਨਸ ਬੰਦਾ, ਕੋਈ ਸ਼ਾਇਦ ਗੁਜਰਾਤੀ ਆਪਣੇ ਕਿੱਥੋਂ ਦਾ ਹੈ, ਉਹ ਆਉਂਦਾ ਹੁੰਦਾ ਹੈ, ਉਹ ਬੈਗ 'ਚ ਪਾ ਕੇ ਬਿਨਾਂ ਲੇਬਲ ਵਾਲੀਆਂ ਜਿਹੜੇ ਦਵਾਈਆਂ ਉਹ ਆਉਂਦੀਆਂ ਨੇ ਤੇ ਸਾਡੇ ਮਿੱਤਰ ਪਿਆਰਿਆਂ ਨੂੰ ਦੇ ਕੇ ਉਹ ਤੁਰ ਜਾਂਦਾ। ਲੇਕਿਨ ਨੁਕਸਾਨ ਉਹਦਾ ਨਹੀਂ ਹੋਇਆ, ਕਿਉਂਕਿ ਉਹਨੂੰ ਵਧੀਆ ਜਿਹੜਾ ਕੈਸ਼ ਪੇਮੈਂਟ ਮਿਲਦੀ ਰਹੀ। ਜਿਹੜਾ ਉਹਦਾ 250 ਲੀਟਰ 2500 ਦਾ ਵਿਕ ਗਿਆ ਤੇ ਉਹ ਬਹਾਲ ਹੋ ਗਿਆ, ਲੇਕਿਨ ਜਿਹੜਾ ਸਾਡਾ ਕਿਸਾਨ ਭਰਾ ਉਹ ਬਰਬਾਦ ਹੋ ਗਿਆ। ਮੇਰੀ ਗੱਲ ਦਾ ਗੁੱਸਾ ਨਾ ਕਰਿਓ ਵੀ ਬਰਬਾਦ ਕਹਿ ਰਿਹਾ, ਇਹਨੂੰ ਬਰਬਾਦ ਹੀ ਕਹਿ ਸਕਦੇ ਹਾਂ, ਕਿਉਂਕਿ ਖਰਬੂਜੇ ਦੀ ਮਹਿੰਗੀ ਫਸਲ ਹੈ ਤੇ ਲੱਖਾਂ ਰੁਪਈਆ ਖਰਚਾ ਹੋ ਚੁੱਕਿਆ ਹੈ। ਤੇ ਜਦੋਂ ਹੁਣ ਸਾਡੀ ਫਸਲ ਜੋਬਨ ਦੇ ਉੱਤੇ ਸੀ, ਹੁਣ ਟੁੱਟਣਾ ਟਾਈਮ ਸੀ, ਹੁਣ ਅਸੀਂ ਇਹ ਹਾਲਾਤ ਨੂੰ ਫੜੇ ਗਏ। ਕਰਨਾ ਬਾਬੇ ਨਾਨਕ ਨੇ ਆ, ਆਪਾਂ ਅੱਜ ਟ੍ਰੀਟਮੈਂਟ ਤੇ ਸਟਾਰਟ ਕਰਨਾ ਹੈ। ਬਾਬੇ ਨਾਨਕ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡੀ ਮਿਹਨਤ ਨੂੰ ਫਲ ਆਵੇ, ਸਾਡੇ ਕਿਸਾਨ ਭਰਾ ਦਾ ਜਿਹੜਾ ਖੇਤ ਹੈ ਦੁਬਾਰੇ ਫਿਰ ਹਰਿਆ ਭਰਿਆ ਹੋਵੇ ਤੇ ਉਸ ਤਰ੍ਹਾਂ ਇਹਦੇ ਫੁੱਲ ਚੌਂਕਣ ਤੇ ਖੇਤ ਐਂ ਪਿਆ ਸੋਨੇ ਵਾਂਗੂ ਧੰਤਾ ਮਾਰੇ, ਤਾਂ ਸਾਡੇ ਕਿਸਾਨ ਭਰਾ ਦੀ ਸਟ੍ਰੈਸ ਹੈ ਉਹ ਘੱਟ ਜੂਗੀ। ਤੁਹਾਡੇ ਸਾਰਿਆਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ, ਝੋਲੇ ਚੱਕਾਂ ਤੋਂ ਬਚੋ, ਕਿਉਂਕਿ ਜਿਹੜੇ ਝੋਲੇ ਚੱਕ ਹੈ ਉਹ ਨੁਕਸਾਨ ਤੁਹਾਡਾ ਬਹੁਤ ਵੱਡਾ ਕਰ ਦਿੰਦੇ ਆ। ਇੱਥੇ ਰਿਸਕ ਨਾ ਲਿਆ ਕਰੋ।
ਵੀਡੀਓ ਆਪਣੀ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿੰਨਾ ਵੀ ਸੱਜਣ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਖੇਤੀਬਾੜੀ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ YouTube ਤੇ ਜਾ ਕੇ ਤੇ Facebook ਤੇ ਜਾ ਕੇ ਫੋਲੋ ਕਰ ਲਿਓ ਤੇ ਆਪ ਮੇਰੇ ਨਾਲ ਬਣੇ ਰਹੋ ਤੇ ਆਪਾਂ ਵਧਾਂਗੇ ਅਗਲੀ ਵੀਡੀਓ ਵੱਲ। ਤੁਹਾਨੂੰ ਦੱਸਾਂਗੇ ਵੀ ਇਹਦੇ ਕਿੰਨੇ ਫਰਕ ਤੇ ਆਪਾਂ ਜਿਹੜੀ ਦਵਾਈਆਂ ਉਹ ਕਰਾਵਾਂ। ਵਿਸ਼ਵਾਸ ਕਰਕੇ ਚੱਲਿਓ, ਰੱਬ ਦਾ ਵਿਸ਼ਵਾਸ ਕਰਕੇ ਚੱਲਿਓ, ਕਿਉਂਕਿ ਅਸੀਂ ਹਰ ਟਾਈਮ ਤੁਹਾਡੇ ਲਈ ਸੇਵਾ 'ਚ ਹਾਜ਼ਰ ਰਹਿੰਦੇ ਹਾਂ ਵੀ ਸਾਡੇ ਕਿਸਾਨ ਦਾ ਨੁਕਸਾਨ ਨਾ ਹੋਵੇ। ਧੰਨਵਾਦ ਸਭ ਦਾ, ਜਿਉਂਦੇ ਵਸਦੇ ਰਹੋ, ਵੀਡੀਓ ਵੱਧ ਤੋਂ ਸ਼ੇਅਰ ਕਰਿਓ ਜੀ। ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ।